ਕਹਿੰਦੇ ਜੀ ਉਹ ਗਾਉਣ ਵਾਲੇ ਨੇ ਜਾਣਾ। ਹੁਣ ਵੇਖੋ, ਬੜੇ ਬੰਦੇ ਇਹਨਾਂ ਗਾਇਕਾਂ ਦੇ ਫੈਨ ਹੋਣਗੇ, ਮੇਰੇ ਵਾਸਤੇ ਰੌਲਾ ਤੇ ਪਾਉਣਗੇ, ਪਾ ਲੈਣ। ਮੈਂ ਤੇ ਕਿਹਾ ਹੀ ਆ ਵੀ ਮੈਂ ਸੱਚ ਕਿਹਾ ਕਰਨਾ ਹੈ ਨਾ, ਕਿਹਾ ਹੀ ਸੀ ਸ਼ਨੀਵਾਰ। ਲੈ ਪਹਿਲਾਂ ਹੀ ਸੁਣੋ, ਸਣੇ ਨਾਂ ਲੈ ਕੇ ਪਹਿਲਾਂ ਹੀ ਦੱਸਦਾ। ਕੱਲ ਨਾ ਇਹਨਾਂ ਨੇ ਫੇਸਬੁੱਕ ਤੇ ਨੈੱਟ ਦੇ ਉੱਤੇ ਪਿਆ ਹੋਇਆ ਸੀ ਵੀ ਅੱਜ ਮੈਂ ਮਿਲਾਂਗਾ ਉੱਥੇ ਤੁਹਾਨੂੰ, ਕਿੱਥੇ? ਡੇਰਾ ਸੱਚਾ ਸੌਦਾ। ਤੇ ਗੁਰੂ ਗੁਰੂ ਲਿਖਿਆ, ਗੁਰੂ ਰਾਮ ਰਹੀਮ ਦੀ ਉੱਥੇ ਮਿਲਾਂਗਾ, ਕਰਮ ਮੇਰੇ ਜਾਗੇ ਐ ਤੇ ਉੱਥੇ ਮਿਲਾਂਗਾ, ਇਹੀ ਕਿਹਾ ਸੀ। ਹੁਣ ਇਹ ਹੋਣਾ ਵੀ ਉੱਥੇ ਤੇ ਫੱਟੇ ਚੱਕ ਦੇਣੇ ਨੇ ਅਗਲਿਆਂ ਨੇ ਜਾ ਕੇ। ਚਲੋ ਮੈਂ ਖੁਦ ਰਾਤ ਸਾਢੇ ਕੁ ਗਿਆਰਾਂ, ਗਿਆਰਾਂ ਕੁ ਵਜੇ ਹੋਏ ਸੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਸੁਣਾਓ ਭਲਾ ਉੱਥੇ ਜਾ ਕੇ ਕੀ ਹੁੰਦਾ, ਵੇਖੀਏ ਭਲਾ ਵੀ ਕਿੱਦਾਂ। ਉਹ ਲਾਇਆ ਸੀ, ਉਹਦੇ ਵਿੱਚ ਥੋੜਾ ਜਿਹਾ ਟਾਈਮ ਮਿਲਿਆ, ਜਿੰਨਾ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਹੀ ਮਿਲ ਰਹੇ ਸੀ। ਤੇ ਜਦੋਂ ਉਹਨੂੰ ਟਾਈਮ ਮਿਲਿਆ, ਉਹਨੇ ਜਾ ਕੇ ਜਦੋਂ ਗਾਣਾ ਸ਼ੁਰੂ ਕੀਤਾ, ਕਿਉਂਕਿ ਦੁੱਖ ਇਸ ਗੱਲ ਦਾ ਲੱਗਦਾ ਕਿ ਮੈਂ ਆਪਣੀ ਗੱਲ ਜੇ ਕਰਾਂ ਨਾ, ਤੇ ਪਿੱਛੇ ਜੇ ਜਿਵੇਂ ਹੁਣ ਇਹਨਾਂ ਦਾ ਇੱਕ ਗਾਣਾ ਆਇਆ ਜ਼ਮੀਰ ਤੇ, ਤੇ ਮੈਨੂੰ ਇਦਾਂ ਲੱਗਦਾ ਸੀ ਵੀ ਇਹ ਬੰਦਾ ਬਦਲ ਰਿਹਾ ਥੋੜਾ ਥੋੜਾ। ਜਿਵੇਂ ਵਿਆਹ ਵੀ ਸਵੇਰੇ ਅੰਮ੍ਰਿਤ ਵੇਲੇ ਕਰਾਇਆ, ਦਾੜੀ ਰੱਖ ਲਈ, ਤੇ ਮਸਤਾਂ ਦੇ ਵੀ ਕਈ ਵਾਰੀ ਬੋਲਿਆ, ਮੈਂ ਕਿਹਾ ਵੀ ਹੁਣ ਤੱਕ ਤੇ ਮਸਤਾਂ ਦੇ ਗਾਉਂਦਾ ਰਿਹਾ, ਹੁਣ ਮਨ ਬਦਲ ਰਿਹਾ ਵੀ ਠੀਕ ਹੈ। ਚੰਗੀ ਗੱਲ ਨਹੀਂ ਹੁੰਦੀ, ਬੰਦੇ ਨੂੰ ਆਸ ਜੀ ਵੱਝਦੀ ਹੈ ਵੀ ਹੌਲੀ ਹੌਲੀ ਬੰਦਾ ਬਦਲ ਰਿਹਾ, ਬਦਲ ਰਿਹਾ, ਥੋੜਾ ਥੋੜਾ ਆਪਣੇ ਆਪ ਨੂੰ ਚੇਂਜ ਕਰ ਰਿਹਾ ਹੈ, ਹੌਲੀ ਹੌਲੀ ਸੁਧਾਰ ਹੋ ਰਿਹਾ। ਮੈਨੂੰ ਵੀ ਕਿਤੇ ਨਾ ਕਿਤੇ ਨਾ ਮੇਰੇ ਮਨ ਨੂੰ ਬੜੀ ਖੁਸ਼ੀ ਜੀ ਸੀ ਵੀ ਚੰਗਾ ਹੋ ਰਿਹਾ। ਪਰ ਉਹ ਹੋਇਆ ਕਿ ਜਦੋਂ ਉਹ ਪੜਿਆ ਨਾ ਵੀ ਇਹਨੇ ਉੱਥੇ ਜਾਣਾ, ਤੇ ਸੱਚੀ ਬਹੁਤ ਦੁੱਖ ਜਿਹਾ ਲੱਗਿਆ ਵੀ ਜੇ ਮੈਨੂੰ ਤੇ ਉਮੀਦ ਇਹ ਸੀ ਵੀ ਇਹਨੇ ਹੌਲੀ ਹੌਲੀ ਗੁਰਮੱਤ ਵਾਲੇ ਪਾਸੇ ਆ ਜਾਣਾ, ਹੌਲੀ ਹੌਲੀ ਗੁਰਮੱਤ ਦੀ ਗੱਲ ਕਰਨ ਲੱਗ ਜਾਣਾ, ਪਖੰਡੀਆਂ ਦੇ ਵਿਰੁੱਧ ਬੋਲਿਆ ਕਰੇਗਾ। ਉਹ ਫਿਰ ਜਦੋਂ ਇਹ ਲੱਗਿਆ ਤੇ ਬੜਾ ਮਨ ਨੂੰ ਧੱਕਾ ਜਿਹਾ ਲੱਗਿਆ ਵੀ ਯਾਰ ਇਦਾਂ ਨਹੀਂ ਸੀ ਹੋਣਾ ਚਾਹੀਦਾ। ਫਿਰ ਜਦੋਂ ਉੱਥੇ ਗਿਆ ਨਾ ਪਿਆਰਿਓ, ਕਮਾਲ ਦੀ ਗੱਲ ਇਹ ਹੈ, ਸਾਡੇ ਤੋਂ ਦੋਗਲਾ ਕਿਰਦਾਰ ਪਛਾਣਿਆ ਨਹੀਂ ਜਾਂਦਾ। ਸਿੱਖ ਇੰਨੀ ਸੁਰਤ ਡਿਵੈਲਪ ਨਹੀਂ, ਸਾਡੀ ਮਾਈਂਡ ਇੰਨਾ ਤਿੱਖਾ ਨਹੀਂ ਕਿ ਵੇਖ ਸਕੀਏ ਕਿ ਯਾਰ ਉਹਨਾਂ ਨੇ ਪੈਸੇ ਬੁਕਿੰਗ ਕੀਤੀ ਹੋਏਗੀ। ਉਹ ਜਦੋਂ ਉਹਨਾਂ ਨੇ ਕਿਹਾ ਹੋਣਾ ਵੀ ਸਾਡੇ ਆ ਕੇ ਡੇਰੇ, ਇਹ ਥੋੜਾ ਵੀ ਉਹ ਅਣਜਾਣ ਬੰਦਾ ਨੂੰ ਪਤਾ ਨਹੀਂ ਵੀ ਸਰਸੇ ਵਾਲਾ ਕੌਣ ਹੈ, ਇਹਨੇ ਸਵਾਂਗ ਰਚਿਆ, ਥੋੜਾ ਨੂੰ ਪਤਾ ਨਹੀਂ। ਉਹ ਇਸ ਕਰਕੇ ਥੋੜਾ ਵੀ ਮੈਂ ਉੱਥੇ ਵਾਹਿਗੁਰੂ ਵਾਹਿਗੁਰੂ ਕਰਕੇ ਆਵਾਂਗਾ। ਉਹ ਜਦੋਂ ਉੱਥੇ ਗਿਆ, ਉਹਨੇ ਮੈਂ ਮੈਂ ਨੋਟ ਕਰਦਾ ਸੀ, ਐਦਾਂ ਹੱਥ ਜੋੜ ਕੇ ਮਾੜਾ ਜਿਹਾ ਐਦਾਂ ਸਿਰ ਝੁਕਾ ਕੇ ਗਾਉਣਾ ਸ਼ੁਰੂ ਕਰਤਾ। ਉਹਨਾਂ ਨੇ ਫਿਰ ਖੁਸ਼ ਸਾਰਿਆਂ ਨੂੰ ਕਰਨਾ ਹੁੰਦਾ, ਬੋਲ ਫਕੀਰਾ ਅੱਲਾ ਹੀ ਅੱਲਾ, ਰਾਧੇ ਸ਼ਾਮ, ਵਿੱਚ ਹੀ ਵਾਹਿਗੁਰੂ ਵਾਹਿਗੁਰੂ। ਉਹ ਜਿਹੜੇ ਉਹਦੇ ਪੱਕੇ ਚੇਲੇ ਨੇ, ਉਹਨਾਂ ਨੂੰ ਤੇ ਫਿਰ ਅੱਗ ਲੱਗਦੀ ਹੈ ਨਾ। ਉਹ ਕਹਿੰਦੇ ਵੀ ਇੱਥੇ ਆਇਆ ਸਾਡੇ ਬਾਬੇ ਦੇ ਹੁਣ ਗੁਣ ਗਾਏ ਤੇ ਗੁਣ ਗਾਉਣ ਲਈ ਸੱਦਿਆ, ਇਹ ਨਾਲੇ ਸਿੱਖਾਂ ਨੂੰ ਵੀ ਖੁਸ਼ ਰੱਖ ਰਿਹਾ, ਨਾਲੇ ਸਾਨੂੰ ਵੀ, ਆ ਵੀ ਗਿਆ, ਨਾਲੇ ਉਧਰਲਾ ਵੀ ਨਾ ਰੁੱਸੇ, ਨਾਲੇ ਉਹ ਸਾਰਿਆਂ ਦੀ ਭਾਬੀ।
ਵੀ ਸਾਰਿਆਂ ਨੂੰ ਖੁਸ਼ ਰੱਖਣਾ, ਵੀ ਇੱਧਰਲੇ ਵੀ ਖੁਸ਼ ਨਾ ਇੱਧਰ। ਉਹ ਚੱਲਿਆ ਤੇ ਗਿਆ, ਮੈਂ ਨੋਟ ਕਰਦਾ ਸੀ ਉਹਦੇ ਦਿਮਾਗ 'ਚ ਇੱਦਾਂ ਜੇ ਚੱਲੀ ਜਾਂਦਾ ਸੀ ਵੀ ਬਹੁਤਾ ਵੀ ਨਹੀਂ ਇਹਦੇ ਗੁਣ ਗਾਉਣੇ, ਵੀ ਕਿਤੇ ਸਿੱਖ ਹੀ ਨਾਰਾਜ਼ ਹੋ ਜਾਣ ਮੇਰੇ ਨਾਲ, ਵੀ ਦੋਗਲੇ ਜੇ ਬਣ ਕੇ ਚੱਲੀ ਜਾਂਦੇ। ਜਦੋਂ ਉੱਥੇ ਉਹਨੇ ਗਾਇਆ ਨਾ ਤੇ ਜਾ ਕੇ ਵੀ ਉਹਦਾ ਨੱਚਣਾ ਚਾਹੀਦਾ, ਸਾਹਮਣੇ ਹੋਵੇ ਯਾਰ ਤੇ ਨੱਚਣਾ ਐਦਾਂ ਜਿੱਦਾਂ ਗਾਉਂਦਾ ਹੁੰਦਾ। ਤੇ ਉਹ ਫਿਰ ਜਦੋਂ ਗਾ ਰਿਹਾ ਤੇ ਉਹ ਉਹ ਸਮਝ ਗਏ ਅਗਲੇ ਵੀ ਗੱਲ ਦੋਗਲੀ ਕਰਦੇ, ਸਾਥੋਂ ਨਹੀਂ ਸਮਝ ਗਏ, ਉਹ ਸਮਝ ਗਏ। ਉਹਨਾਂ ਨੂੰ ਦੋਗਲੇ ਪਸੰਦ ਨਹੀਂ ਵੀ ਸਾਡੇ ਬਾਬੇ ਕੋਲ ਆਇਆ ਤੇ ਸਾਡੀ ਗੱਲ ਕਰ। ਸਾਡੇ ਵਾਲੇ ਸਿੱਖਾਂ ਦੇ ਸਮਝ ਹੀ ਨਹੀਂ ਪੈਂਦੀ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਡੇ ਵਾਲਿਆਂ ਦੇ ਨਹੀਂ ਦਿਮਾਗ 'ਚ ਵੜਦੀ ਵੀ ਗੱਲ ਕਿੱਥੇ ਹੈ, ਅਗਲੇ ਨਹੀਂ ਪ੍ਰਵਾਨ ਕਰਦੇ। ਉਹ ਜਦੋਂ ਕਹਿ ਰਿਹਾ ਨਾ ਵੀ ਵਾਹਿਗੁਰੂ ਵਾਹਿਗੁਰੂ ਬੋਲ ਕਦੇ ਨਾ ਡੋਲ, ਵਿੱਚ ਹੀ ਉਹ ਕਹਿੰਦਾ ਵੀ ਰਾਧੇ ਰਾਧੇ, ਵਿੱਚ ਹੀ ਅੱਲਾ ਅੱਲਾ, ਸਾਰਿਆਂ ਨੂੰ ਖੁਸ਼ ਕਰ ਰਹੇ ਆਪਾਂ, ਸਾਰਿਆਂ ਨੂੰ ਸਾਰਾ ਸਿਸਟਮ ਵਿੱਚ ਹੀ ਲੈ ਕੇ ਚੱਲੀਏ। ਵਿੱਚ ਹੀ ਫਿਰ ਉਹਨਾਂ ਦਾ ਜਿਹੜਾ ਸੈਕਟਰੀ ਸੀ ਨਾ, ਉਹਨੇ ਸਮਾਪਤੀ ਨਹੀਂ ਕਰਨ ਦਿੱਤੀ। ਸਾਡੇ ਵਾਲੇ ਤੇ ਸਿਰ ਤੇ ਚੱਕ ਲੈਂਦੇ ਨੇ ਨਾ, ਪਰ ਅਗਲਿਆਂ ਨੇ ਸਮਾਪਤੀ ਨਹੀਂ ਕਰਨ ਦਿੱਤੀ। ਉਹ ਵਿੱਚੇ ਹੀ ਮਾਈਕ ਬੰਦ ਕਰਤਾ, ਬਸ ਜੀ ਬਸ ਮਾਓ ਲਓ ਜੀ ਧੰਨਵਾਦ ਕਰੋ, ਤਾੜੀਆਂ ਮਾਰੋ, ਚਲੋ ਜੀ ਚਲੋ ਵੀ ਜਾ ਬਸ ਆਪਣੇ ਘਰ ਨੂੰ। ਮੈਂ ਸੋਚਦਾ ਸੀ, ਮੈਂ ਕਿਹਾ ਤੋਰੀ ਫੁਲਕਾ ਜਦੋਂ ਗੱਡੀ 'ਚ ਬਹਿ ਕੇ ਮੁੜਿਆ ਆਉਂਦਾ ਹੋਣਾ, ਕਹਿੰਦਾ ਹੋਣਾ ਵੀ ਲੈ ਯਾਰ ਨਾਲੇ ਉਧਰੋਂ ਵੀ ਆਏ ਨਾਲੇ ਇੱਧਰਲਿਆਂ ਨੇ ਵੀ ਮੂੰਹ ਨਹੀਂ ਲਾਇਆ। ਤੇ ਸਾਡੇ ਵਾਲੇ ਜਿਹੜੇ ਭੋਲੇ ਸਿੱਖ ਆ ਨਾ, ਇੰਨਾ ਦਿਮਾਗ ਤੇ ਹੁਣ ਸੋਚਣਾ ਤੇ ਹਰ ਚੀਜ਼ ਨੂੰ ਪੈਣਾ। ਸਾਡੇ ਵਾਲਿਆਂ ਨੇ ਲਓ ਜੀ ਜਿਹੜਾ ਕੰਮ ਕਿਸੇ ਤੋਂ ਨਹੀਂ ਹੋਇਆ ਉਹਨੇ ਸਰਸੇ ਵਾਲੇ ਦੇ ਦਰਬਾਰ 'ਚ ਜਾ ਕੇ ਵਾਹਿਗੁਰੂ ਵਾਹਿਗੁਰੂ ਕਰਤਾ। ਲੈ ਦੱਸੋ ਕਾਹਦਾ, ਕਦੋਂ ਸਾਡਾ ਦਿਮਾਗ ਕੰਮ ਕਰਨ ਲੱਗੇਗਾ, ਕਦੋਂ ਇਹਨਾਂ ਗੱਲਾਂ ਨੂੰ ਅਸੀਂ ਸਮਝਣ ਲੱਗਾਂਗੇ? ਮੈਂ ਕਹਿੰਦਾ ਅੱਜ ਉਹ ਗਾਇਕ ਵੀਰ ਬਣੇ ਸਾਡਾ, ਗੁਰਮਤ ਦੀ ਗੱਲ ਸ਼ੁਰੂ ਕਰ ਦਵੇ, ਵਾਅਦਾ ਕਰੇ ਵੀ ਇਹੋ ਜਿਹੇ ਪਖੰਡੀਆਂ ਦੇ ਡੇਰੇ ਤੇ ਗਾਉਣ ਨਹੀਂ ਜਾਵਾਂਗਾ, ਮੈਨੂੰ ਦੁਨੀਆ 'ਚ ਜਿੱਥੇ ਮਰਜ਼ੀ ਕਵੇ ਮੈਂ ਉਹਨੂੰ ਸਰੂਪਾ ਦੇਣ ਨੂੰ, ਸਨਮਾਨਿਤ ਕਰਨ ਨੂੰ, ਉਹਦਾ ਹੱਥ ਜੋੜ ਕੇ ਜੀ ਆਇਆਂ ਕਹਿਣ ਨੂੰ ਤਿਆਰ।
ਸਤਿ ਸ੍ਰੀ ਅਕਾਲ।
ਕਿਉਂਕਿ ਇਹੋ ਜਿਹੇ ਬੰਦੇ ਜਿਹੜੇ ਹੁੰਦੇ ਐ, ਕਈ ਨੌਜਵਾਨ ਇਹਨਾਂ ਨੂੰ ਆਪਣਾ ਰੋਲ ਮਾਡਲ ਮੰਨਣ ਲੱਗ ਜਾਂਦੇ ਐ। ਤੇ ਜਦੋਂ ਇਹੋ ਜਿਹੇ ਬੰਦਿਆਂ ਨੇ ਸਰਸੇ ਵਾਲੇ ਦੇ ਬੂਹੇ 'ਚ ਜਾ ਕੇ ਬਹਿਣਾ ਹੁੰਦਾ ਨਾ, ਤੇ ਫਿਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਮਨ 'ਚ ਆਉਂਦਾ ਵੀ ਚੰਗਾ ਹੀ ਹੋਣਾ ਜਿਹੜਾ ਇਹ ਵੀ ਉੱਥੇ ਜਾਂਦਾ। ਇਸੇ ਤਰ੍ਹਾਂ ਇਹ ਜਿਹੜੇ ਮਸਤਾਂ ਦੇ ਡੇਰਿਆਂ ਤੇ ਜਾਂਦੇ ਨੇ, ਚੰਗਾ ਹੀ ਹੋਣਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮਾੜੀ ਮੋਟੀ ਅੱਖ ਖੋਲ ਕੇ ਰੱਖੋ ਸਿੰਘੋ। ਜੇ ਕਹਿੰਦੇ ਹੋ ਨਾ ਵੀ ਵਾਹਿਗੁਰੂ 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 ਵਾਹਿਗੁਰੂ, ਤੇ ਕਈ ਵਾਰ ਕਈ ਵਾਰੀ ਸਰਸੇ ਵਾਲਾ ਆਪ ਵੀ ਕਰਨ ਲੱਗ ਜਾਂਦਾ।
ਬਿਆਸ ਵਾਲਿਆਂ ਦੇ ਗੁਰਬਾਣੀ ਦੇ ਅਰਥ ਕਰਦਾ ਹੁੰਦਾ ਕਈ ਵਾਰੀ ਸਰਸੇ ਵਾਲਾ, ਗੁਰਬਾਣੀ ਪੜ੍ਹਦਾ ਹੈ ਕਈ ਵਾਰੀ। ਬਿਆਸ ਵਾਲਿਆਂ ਦੇ ਡੇਰੇ ਤੇ ਕਥਾ ਕਰਦਾ ਬਾਬਾ ਬਿਆਸ ਵਾਲਾ ਗੁਰਬਾਣੀ ਦੀ। ਇੱਕ ਪਾਸੇ ਜਿਵੇਂ ਮੇਰੇ ਨਾਲ singh ਪੰਕਤੀਆਂ ਗਾਉਂਦਾ ਹੈ, ਇਦਾਂ ਹੀ ਪੰਕਤੀਆਂ ਗਾਉਂਦਾ ਹੈ, ਇਦਾਂ ਹੀ ਬਾਬਾ ਅਰਥ ਕਰਦਾ ਹੈ। ਉਦੋਂ ਫਿਰ ਤੁਸੀਂ ਕੀ ਕਹੋਗੇ ਵੀ ਉੱਥੇ ਤੇ ਗੁਰਬਾਣੀ ਵੀ ਪੜ੍ਹੀ ਜਾਂਦੀ ਹੈ, ਇਹੀ ਤੇ ਭੁਲੇਖਾ ਹੈ, ਇਹੀ ਚੀਜ਼ ਅਗਲੇ ਨੇ ਕੁੰਡੀ ਲਾ ਕੇ ਸਾਨੂੰ ਫਸਾਣਾ ਹੁੰਦਾ। ਹੁਣ ਕੁੰਡੀ ਜਦੋਂ ਗੰਡੋਆ ਗੰਡਾਵਾ ਲਾ ਕੇ ਅਗਲਾ ਸਿੱਟਦਾ ਮੱਛੀ ਨੂੰ, ਮੱਛੀ ਤੇ ਐਂ ਸੋਚਦੀ ਹੈ ਵੀ ਬਹੁਤ ਹੀ ਵਧੀਆ ਬੰਦਾ ਆਇਆ, ਇਦਾਂ ਹੀ ਸੋਚਦੀ ਨਾ ਵੀ ਕਿੰਨੀ ਖੁਰਾਕ ਦੇਣ ਲੱਗਿਆ। ਉਹ ਗੰਡੋਆ ਵੇਖ ਲੈਂਦੀ ਹੈ, ਖੁਰਾਕ ਖਾਣਾ ਵੇਖ ਲੈਂਦੀ ਹੈ, ਬੋਟੀ ਵੇਖ ਲੈਂਦੀ ਹੈ, ਪਰ ਪਿੱਛੇ ਲੱਗੀ ਹੋਈ ਕੁੰਡੀ ਨਹੀਂ ਵੇਖਦੀ। ਇਹ ਬਾਣੀ ਨੂੰ ਤੇ ਵਰਤਦੇ ਐ। ਕੁੰਡੀਆਂ ਵੇਖੋ, ਜਿਹੜੀਆਂ ਪਿੱਛੇ ਕੁੰਡੀਆਂ ਨੇ ਉਹ ਵੇਖੋ। ਤੇ ਮੈਂ ਫੇਰ ਵੀ ਬੇਨਤੀ ਕਰਾਂਗਾ, ਠੀਕ ਹੈ ਜੇ ਇਹੋ ਜਿਹਿਆਂ ਦੇ ਬੂਹਿਆਂ ਤੇ ਜਾਏ ਜਾਂ ਮੰਨ ਲਓ ਬੰਦਾ ਕਵੇ ਵੀ ਹਾਂ ਯਾਰ ਭੁੱਲ ਹੋ ਗਈ, ਜੇ ਕਵੇ ਮੈਂ ਤੇ ਉੱਥੇ ਵਾਹਿਗੁਰੂ ਵਾਹਿਗੁਰੂ ਕਰਨ ਗਿਆ ਸੀ, ਇਹ ਛੱਡੋ ਨਾ, ਉਹਨਾਂ ਦਾ ਬੰਦਾ ਨਹੀਂ ਕੋਈ ਬਦਲਣ ਵਾਲਾ, ਉਹਨਾਂ ਨੇ ਚੱਕ ਕੇ ਮਾਈਕ ਬੰਦ ਕਰ ਦੇਣੇ ਆ। ਇੱਥੇ ਆ ਕੇ ਗੁਰਬਾਣੀ ਗਾ, ਤੈਨੂੰ ਰੋਕ ਹੀ ਨਹੀਂ ਸਕਦਾ ਕੋਈ। ਜਿੱਥੇ ਮਰਜ਼ੀ ਗੁਰਬਾਣੀ ਸ਼ੁਰੂ ਕਰੋ। ਕਿਉਂ ਅਸੀਂ ਦਰ ਦਰ ਤੇ ਭਟਕਦੇ ਫਿਰਦੇ, ਕਿਹਨੂੰ ਖੁਸ਼ ਕਰਦੇ ਫਿਰਦੇ? ਗੁਰੂ ਨਾਨਕ ਦੀਆਂ ਗੱਲਾਂ ਕਰਦੇ ਕਰਦੇ ਮਿੰਟ 'ਚ ਹੀ ਉਧਰ ਨੂੰ ਤੁਰ ਪੈਂਦੇ। ਸੋ ਇਸ ਕਰਕੇ ਭਾਈ ਜ਼ਮੀਰ ਜਿਹੜੀ ਹੈ ਨਾ, ਜ਼ਮੀਰ ਆ ਸੁਣਿਓ ਸ਼ਬਦ ਸੁਣੀਏ ਆਪਾਂ, ਵੇਖਿਓ, ਸੋ ਜੀਵਿਆ ਜਿਨ ਮਨ ਵਸਿਆ ਜਿਉਂਦਾ ਕੌਣ ਹੈ?
ਸੋਏ।
ਜਿਹੜਾ ਰੱਬ ਨੂੰ ਯਾਦ ਰੱਖਦਾ ਹੈ, ਪਰਮਾਤਮਾ ਅੰਦਰ ਵਸਿਆ ਹੋਇਆ ਹੋਵੇ, ਉਹ ਹੈ ਜਿਉਂਦਾ। ਸੱਚ ਸੱਚ ਨੂੰ ਸਮਝੋ। ਸੋ ਜੀਵਿਆ ਜਿਨ ਮਨ ਵਸਿਆ ਸੋਏ। ਲੈ ਸੁਣੋ, ਨਾਨਕ ਅਵਰ ਨਾ ਸੁਣੋ।
ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ।
ਜਿਹੜਾ ਪੱਤ ਗਵਾ ਕੇ ਖਾਂਦਾ ਹੈ, ਸੈਕਟਰੀ ਨੇ ਕਿਹਾ ਹੀ ਹੋਣਾ ਵੀ ਇੰਨੇ ਲੱਖ ਲੈਣਾ ਹੈ, ਆ ਜਾਂਗੇ ਗਾਣ ਲਈ। ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ।
ਜੇਤਾ ਕਿਛ
ਲੋ ਅਗਲੀਆਂ ਪੰਕਤੀਆਂ ਸੁਣੋ।
ਰਾਜ ਰੰਗ ਮਾਲ ਰੰਗ, ਰੰਗ ਰਤਾ ਨਚੈ ਨੰਗ।
ਰਾਜ ਰੰਗ ਮਾਲ ਰੰਗ, ਰੰਗ ਰਤਾ ਨਚੈ ਨੰਗ। ਆਪਣੀ ਜ਼ਮੀਰ ਦੀ ਆਵਾਜ਼ ਨਾ ਸੁਣ ਕੇ, ਸੱਚ ਨੂੰ ਇਗਨੋਰ ਕਰਕੇ ਜਿਹੜਾ ਬੰਦਾ ਜਿਉਂਦਾ ਹੈ, ਰਾਜ ਭਾਗ ਵੀ ਭਾਵੇਂ ਭੋਗਦਾ ਹੈ, ਉਹ ਰੰਗ ਤਮਾਸ਼ੇ ਸਾਰੇ ਕਹਿੰਦੇ ਨੰਗ ਬੰਦਾ ਲੱਗਦਾ ਹੀ ਹੈ ਵੀ ਬੜੇ ਨਜ਼ਾਰੇ ਲੈਂਦਾ। ਕਹਿੰਦੇ ਜ਼ਮੀਰ ਮਾਰੀ ਫਿਰਦਾ, ਇਹਦੇ ਪੱਲੇ ਤੇ ਕੱਖ ਵੀ ਨਹੀਂ, ਇਹਦੇ ਪੱਲੇ ਕੱਖ ਨਹੀਂ।
ਗੁਰੂ ਸਾਹਿਬ ਕਹਿੰਦੇ ਇਹ ਤੇ ਨੰਗ ਬੰਦਾ ਹੈ, ਜਿੱਥੇ ਮਰਜ਼ੀ ਬੁਰਕੀ ਮਿਲੇਗੀ ਉਧਰ ਹੀ ਤੁਰ ਪਏਗਾ, ਜਿੱਥੇ ਮਰਜ਼ੀ ਬੁਰਕੀ ਮਿਲੇਗੀ ਉੱਥੇ ਹੀ ਤੁਰ ਪਏਗਾ, ਉੱਥੇ ਹੀ ਚਲਿਆ ਜਾਏ। ਅੱਗੇ ਵੀ ਵੇਖ ਲਓ ਪਿਆਰਿਓ, ਸੁਣੋ।
ਨਾਨਕ ਠਗਿਆ ਮੁਠਾ ਜਾਏ, ਵਿਣ ਨਾਵੇ ਪਤ ਗਿਆ ਗਵਾਏ।
ਬਸ ਸੱਚ ਨਾਲੋਂ ਟੁੱਟ ਕੇ ਠੱਗਿਆ ਗਿਆ, ਲੁੱਟਿਆ ਗਿਆ ਤੇ ਆਪਣੀ ਪੱਤ ਗਵਾ ਕੇ ਤੁਰ ਗਿਆ। ਤੇਰੇ ਨਾਏ ਰੱਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲੇ, ਹਾਰ ਕੇ ਚਲੇ ਜਾਂਦੇ।
ਜਿਣ ਗਏ ਸੇ ਠੱਗਣ ਵਾਲੇ।
ਇਸ ਕਰਕੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਨੌਜਵਾਨੋ, ਅਗਲੇ ਨੇ ਨਾ ਜਿਹੜੇ ਭਾਵੇਂ ਸਰਸੇ ਵਾਲੇ, ਬਿਆਸੇ ਵਾਲੇ, ਨੂਰ ਮਹਿਲੀਏ, ਸਾਰੇ ਬੜੇ ਕਲੀਅਰ ਨੇ, ਉਹ ਦੋਗਲਿਆਂ ਬੰਦਿਆਂ ਨੂੰ ਨੇੜੇ ਫਟਕਣ ਨਹੀਂ ਦਿੰਦੇ, ਆਪਣੇ ਵਿੱਚ ਵੜਨ ਨਹੀਂ ਦਿੰਦੇ। ਆਪਾਂ ਵੀ ਥੋੜੇ ਜਿਹੇ ਥੋੜੇ ਜਿਹੇ ਕਾਇਮ ਹੋ ਜਾਓ, ਥੋੜੇ ਜਿਹੇ ਕਾਇਮ ਹੋ ਜਾਓ ਸਿੰਘ, ਦੋਗਲਿਆਂ ਬੰਦਿਆਂ ਨੂੰ ਪਛਾਣਨ ਲੱਗ ਜਾਓ। ਇਹ ਨਾ ਹੋਵੇ ਅਗਲਾ ਉਹਨਾਂ ਨੂੰ ਬੁੱਧੂ ਨਹੀਂ ਬਣਾ ਸਕਿਆ, ਸਾਨੂੰ ਵੀ ਕੋਈ ਬੁੱਧੂ ਬਣਾ ਨਾ ਸਕੇ, ਬਣਾ ਨਾ ਸਕੇ ਬੁੱਧੂ। ਇੰਨੇ ਕੁ ਤੇਜ਼ ਹੋਵੋ, ਦਿਮਾਗ ਥੋੜਾ ਜਿਹਾ ਵਰਤੋ, ਇੰਨਾ ਕੁ ਆਪਣੇ ਆਪ ਨੂੰ ਕਾਇਮ ਕਰ ਲਓ। ਤੇ ਜੇ ਗੁਰਮਤ ਵਾਲੇ ਪਾਸੇ ਆਉਣ ਆਉਣਾ ਚਾਹੁੰਦੇ ਐ, ਫਿਰ ਭਾਵੇਂ ਸਾਡੇ ਤੋਂ ਪੈਰੀ ਹੱਥ ਲਵਾ ਲੈਣ, ਪੈਰੀ ਹੱਥ ਲਵਾ ਲੈਣ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇ ਵਿੱਚ ਡਟ ਕੇ ਸਾਥ ਦੇਵਾਂਗੇ ਸੌ ਪਰਸੈਂਟ, ਪਰ ਵਾਅਦਾ ਕਰਨ ਕਿਸੇ ਨੰਗ ਮਲੰਗ ਦੇ ਅੱਗੇ ਨੱਚਣਾ ਨਹੀਂ, ਗੁਰਬਾਣੀ ਤੋਂ ਬਿਨਾਂ ਕੁਛ ਗਾਉਣਾ ਨਹੀਂ, ਸੱਚ ਦੀ ਗੱਲ ਕਰਾਂਗੇ, ਪੈਰੀ ਹੱਥ ਲਵਾ ਲੈਣ, ਪੈਰੀ ਹੱਥ ਲਵਾ ਲੈਣ। ਤੇ ਜੇ ਇਹੋ ਜਿਹਿਆਂ ਦੇ ਕੋਲ ਜਾਣਾ ਫਿਰ ਆ ਮੈਨੂੰ ਤਿੰਨ ਚਾਰ ਦਿਨਾਂ ਤੋਂ ਇਹਨਾਂ ਦਾ ਫੋਨ ਆ ਰਿਹਾ ਸੀ, ਕਹਿੰਦੇ ਜੀ ਮਿਲਣ ਆਉਣਾ, ਮਿਲਣ ਆਉਣਾ, ਮਿਲਣ ਆਉਣਾ। ਮੈਂ ਜਦੋਂ ਰਾਤ ਵੇਖਿਆ, ਮੈਂ ਕਿਹਾ ਹੁਣ ਨਹੀਂ ਮਿਲਣਾ, ਹੁਣ ਨਹੀਂ ਮਿਲਣਾ, ਮੈਂ ਕੀ ਲੈਣਾ ਮਿਲ ਕੇ ਯਾਰ। ਮਿਲ ਲੈਂਦਾ, ਆਸ ਜੀ ਸੀ ਵੀ ਬੰਦੇ ਬਦਲ ਰਹੇ ਆ, ਹੁਣ ਕੀ ਮਿਲਣਾ, ਉੱਥੇ ਹੀ ਜਾਓ ਯਾਰ, ਉੱਥੇ ਹੀ। ਉਹਨਾਂ ਨੇ ਕਹਿਣਾ ਉਧਰ ਨੂੰ ਜਾਓ, ਇੱਕ ਉਹਨਾਂ ਨੇ ਕਹਿਣਾ ਚੱਲ ਚੱਲ ਮਾਈਕ ਬੰਦ, ਅਸੀਂ ਕਹਿਣਾ ਚੱਲ ਫਿਰ ਅਸੀਂ ਕੀ ਕਰਾਉਣਾ ਭਾਈ, ਅਸੀਂ ਕੀ ਕਰਾਉਣਾ। ਗੁਰੂ ਦਾ ਬਣ ਸਾਡਾ, ਨਾਲੇ ਸਾਡੇ ਤੋਂ ਕੀ ਲੈਣਾ, ਸਾਡੇ ਵਰਗਿਆਂ ਤੋਂ। ਗੁਰੂ ਦੇ ਬਣੋ।